ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਹੜ੍ਹ ਦੇ ਨਾਲ ਜਿਹੜਾ ਸਾਡਾ ਏਰੀਆ ਤਰਨਤਾਰਨ ਹਲਕਾ, ਥੱਲੇ ਮੰਡ ਏਰੀਆ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕਾ ਸੀ। ਸਾਡਾ ਹਲਕਾ ਖਡੂਰ ਸਾਹਿਬ, ਪਿੰਡ ਘੜਕਾ, ਮੁੰਡੇ ਪਿੰਡ ਦੇ ਨਾਲ ਬਾਬਾ ਬੰਤਾ ਸਿੰਘ ਦੀ ਜਿਹੜੀ ਪੈਲੀ ਆ, ਉਹਨਾਂ ਦੇ ਨਾਲ ਹੀ ਸਾਡਾ ਹੈਗਾ ਏਰੀਆ ਮੰਡ। ਸਾਡਾ ਜ਼ਮੀਨਾਂ ਸਾਡੀਆਂ, ਉਹ ਚਲੋ ਜਿਹੜਾ ਨੁਕਸਾਨ ਹੋ ਗਿਆ ਫਸਲ ਦਾ, ਉਹਨੂੰ ਚਲੋ ਜੋ ਹੋਣਾ ਸੀ ਉਹ ਹੋ ਗਿਆ, ਪਰ ਜਦੋਂ ਅਸੀਂ ਆਪਣੀਆਂ ਜ਼ਮੀਨਾਂ ਵੱਲ ਵੇਖਦੇ ਆ ਨਾ, ਤੇ ਇੰਨਾ ਕੁ ਮਾੜਾ ਹਾਲ ਹੋ ਚੁੱਕਾ ਸਾਡੀਆਂ ਜ਼ਮੀਨਾਂ ਦਾ, ਬਿਲਕੁਲ ਬਰਬਾਦ ਹੋ ਚੁੱਕੀਆਂ। ਦਰਿਆ ਸਾਡੀ ਪੈਲੀ ਦੇ ਵਿੱਚ ਦੀ ਹੋ ਚੁੱਕਿਆ। ਇੱਧਰ ਦੇਖੋ, ਇੱਕ ਜੀ ਕਰਦਾ ਵਾ ਵੀ ਇਹਦੇ ਵਿੱਚ ਡਿੱਗ ਪਈਏ ਕੁੜੀ। ਜੋ ਸਾਡੀਆਂ ਪੈਲੀਆਂ ਦੇ ਹਾਲਾਤ ਹੋ ਚੁੱਕੇ ਆ ਨਾ, ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਚੁੱਕੇ ਆ। ਆਹ ਸਾਡੀ ਜ਼ਮੀਨ ਵੇਖੋ, ਆਹ ਵਿੱਚ ਦੀ ਦਰਿਆ ਪੈ ਚੁੱਕਾ ਵਾ। ਆਹ ਸਿੱਧਾ ਦਰਿਆ ਵਾ, ਆਹ ਢਾਹ ਲਾ ਕੇ ਆਹ ਜਿਹੜੇ 8 ਕਿੱਲੇ, 8 ਤੋਂ ਮੈਂ 12 ਕਿੱਲੇ, 12-13 ਕਿੱਲੇ ਆ, ਇਹ ਵਿੱਚੋਂ ਦੀ ਦਰਿਆ ਹੋ ਵਗਿਆ ਵਾ। 6 ਕਿੱਲੇ ਆ ਅਗਾੜੀ ਵੀ ਆ, ਆਹ ਜਿਹੜੀ ਬਰਬਾਦ ਹੋ ਚੁੱਕੀ ਬਿਲਕੁਲ ਪੈਲੀ, ਇਹ ਦਰਿਆ ਵਿੱਚੋਂ ਦੀ ਹੋ ਚੁੱਕਾ ਵਾ। ਮੈਂ ਜਿਹੜੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਗੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਿਹਾ ਵੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਆ। ਜਦੋਂ ਪਾਣੀ ਆਇਆ ਸੀ, ਤੁਹਾਨੂੰ ਇਹੋ ਕਿਹਾ ਸੀ, ਜਦੋਂ ਪਾਣੀ ਲੱਥੂਗਾ ਉਦੋਂ ਦੱਸਾਂਗੇ, ਅਜੇ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਵਾ, ਕੋਈ ਚੱਕਰ ਨਹੀਂ। ਪਰ ਹੁਣ ਜਦੋਂ ਅਸੀਂ ਆਣ ਕੇ ਵੇਖਿਆ ਆਪਦੀਆਂ ਜ਼ਮੀਨਾਂ ਦੇ ਹਾਲ, ਇੱਕ ਸਾਨੂੰ ਮਤਲਬ ਰੋਣ ਵਾਲੀ ਗੱਲ ਲਾ ਲਓ ਵੀ ਬੰਦੇ ਦਾ ਮਰਨ ਨੂੰ ਜੀ ਕਰਦਾ ਜਦੋਂ ਪੈਲੀਆਂ ਵੱਲ ਵੇਖਣ ਆ। ਇਹੋ ਖਾਣਾ, ਇਹਦੇ ਤੋਂ ਇਹੀ ਸਾਡੀ ਆਮਦਨ ਸੀ ਤੇ ਬਿਲਕੁਲ ਖਤਮ ਹੋ ਚੁੱਕੀ ਹੈ। ਚਾਚਾ ਜੀ, ਇਹੋ ਤੁਹਾਡੇ ਵੀ ਇੱਧਰ ਨਾਲ?
ਜੀ, ਆਵੇ ਸਾਰੀ ਆਵੇ ਆਪਣੀ।
ਆ 5 ਕਿੱਲੇ ਪੈਲੀ ਦੇ ਆਪਣੇ।
ਪੈਲੀ ਦੇ।
5 ਕਿੱਲੇ ਦੇ ਪੰਜਾਂ ਦੇ ਵਿੱਚੋਂ ਦੀ ਦਰਿਆ ਪਿਆ।
ਤੁਹਾਡੇ ਆ ਪੰਜਾਂ ਦੇ।
ਤੇ 4 ਕਿੱਲੇ ਆਪਣੇ ਉੱਥੇ, 2 ਕਿੱਲੇ ਆਪਣੇ ਉੱਥੇ ਦਰਿਆ ਪਿਆ ਵਾ।
ਓਏ ਹੋਏ। ਇਹ ਤੇ ਇੱਕ ਹੋਰ, ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ 1% ਦੀ ਵੀ ਮਦਦ ਨਹੀਂ ਆਈ। ਕੋਈ ਐਮਐਲਏ ਆ ਕੇ, ਕੋਈ ਸਰਕਾਰ ਵੱਲੋਂ ਕੋਈ ਲਾ ਲਓ, ਕਿਸੇ ਵੀ ਤਰ੍ਹਾਂ ਦੀ, ਔਰ ਕਿਸੇ ਨਿੱਜੀ ਤੌਰ ਤੇ ਵੀ ਕਿਸੇ ਨੇ ਸਾਡੀ ਇੱਧਰ ਮਦਦ ਨਹੀਂ ਕੀਤੀ ਆਣ ਕੇ। ਜਿਨ੍ਹਾਂ ਨੇ ਘਰ ਭਰੇ, ਉਹਨਾਂ ਦਾ ਚਲੋ ਮਹਾਰਾਜ ਉਹਨਾਂ ਦਾ ਵੀ ਭਲਾ ਕਰੇ, ਚਲੋ ਜਿੰਨਾ ਜੋ ਲੈ ਲਿਆ। ਪਰ ਇਹ ਆ ਵੀ ਮੈਂ ਆਹਨਾ ਵੀ ਲਓ ਵੀਰ ਜੀ, ਤੁਸੀਂ ਵੀ ਸਾਰੇ ਇੱਕ ਗੱਲ ਆ, ਕਿਸੇ ਤਰੀਕੇ ਨਾਲ ਆ, ਜਿਹੜੀਆਂ ਫਸਲਾਂ ਬਰਬਾਦ ਹੋਈਆਂ, ਪੈਲੀਆਂ, ਜ਼ਮੀਨਾਂ ਬਰਬਾਦ ਹੋਈਆਂ ਨਾ, ਉਹਨਾਂ ਨੂੰ ਦਿਓ ਯਾਰ, ਉਹਨਾਂ ਦਾ ਜਿਹੜੀਆਂ ਜ਼ਮੀਨਾਂ ਵਾਹੀ ਯੋਗ ਹੋ ਜਾਣ। ਜਿਹੜਾ ਘਰ ਭਰਨ ਵਾਲਾ ਸਿਸਟਮ ਕਿ ਨਹੀਂ, ਉਹ ਇੱਕ ਮਿੱਠਾ ਜ਼ਹਿਰ ਆ ਵੀਰ ਜੀ, ਮਿੱਠਾ ਜ਼ਹਿਰ ਨਾ ਖਾਓ। ਇਹ ਨਾ ਹੋਵੇ ਕੱਲ੍ਹ ਨੂੰ ਤੁਹਾਡੇ ਹੋਰ ਧੀਆਂ ਪੁੱਤਾਂ ਕਿਸੇ ਬੰਦਿਆਂ ਚੋਂ ਨਿਕਲਦਾ ਹੋਵੇ। ਰਿਕੁਐਸਟ ਆ। ਬਾਕੀ ਮੈਂ ਦਾਨੀ ਵੀਰਾਂ ਨੂੰ ਇਹ ਅਰਦਾਸ ਕਰਦਾ, ਭਰਾਵਾ, ਮਿੰਨਤੀ ਆ, ਬੇਨਤੀ ਆ ਇੱਕ ਤੁਹਾਡੇ ਅਗਾੜੀ ਵੀ ਸਾਡਾ ਸਾਥ ਦਿੱਤਾ ਜਾਵੇ। ਆਹ ਜਿਹੜੀਆਂ ਫਸਲ ਵਾ ਸਾਡੀ, ਤੁਸੀਂ ਨਹੀਂ ਵੀ ਆ ਨਿੱਜੀ ਤੌਰ ਤੇ ਆ ਕੇ ਸਾਡੀਆਂ ਜ਼ਮੀਨਾਂ ਵੇਖ ਹਾਂ, ਤੁਹਾਨੂੰ ਕੱਲੇ ਕੱਲੇ ਬੰਦਾ ਜ਼ਮੀਨ ਵਿਖਾਵਾਂਗੇ ਅਸੀਂ ਵੀ ਸਾਡੀ ਜ਼ਮੀਨਾਂ ਦੇ ਕੀ ਹਾਲਾਤ ਆ।
ਨਾਲ ਜਾਵਾਂਗੇ।
ਖਤਮ ਹੋ ਚੁੱਕਿਆ ਆ ਸਾਡਾ ਏਰੀਆ, ਇੰਨਾ ਕੁ ਜਿਹੜਾ 50-60 ਕਿੱਲੇ ਆ, ਬਿਲਕੁਲ ਬਰਬਾਦ ਹੋ ਚੁੱਕੇ ਆ। ਆਹ ਵੇਖੋ, ਆ ਐਂ ਦੀ ਦਰਿਆ ਹੋ ਚੁੱਕਿਆ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਦੀ।
ਜਿਹੜੀ ਬਚੀ ਆ, ਉਹ ਚ ਰੇਤਾ 7-7, 8-8
ਹਾਂ, ਜਿਹੜੀ ਥੋੜ੍ਹੀ ਬਹੁਤੀ ਕਿੱਲੇ 2 ਕਿੱਲਾ ਬਚੀ ਆ, ਉਹਨਾਂ ਦੇ ਵਿੱਚ 5-5 ਫੁੱਟ ਰੇਤਾ ਚੜ੍ਹ ਚੁੱਕੀ ਆ। ਜਿਹੜਾ ਘੱਟੋ ਘੱਟ ਵੀ ਜੇ ਅਸੀਂ ਅੰਦਾਜ਼ਨ ਖਰਚਾ ਲਾਉਂਦੇ ਆ ਤੇ 2 ਤੋਂ 2.5 ਲੱਖ ਰੁਪਇਆ ਹਾਂ ਨਹੀਂ ਕਰ ਸਕਦੇ ਵੀਰ ਜੀ, ਆਪ ਨਹੀਂ ਕਰ ਸਕਦੇ।
ਦੋ ਅਬਲ ਤਾਂ ਹੋਣਾ ਹੀ ਨਹੀਂ ਆ, ਆਪ ਤੇ ਅਸੀਂ ਕਰ ਨਹੀਂ ਸਕਦੇ।
ਹੱਥ ਜੋੜ ਕੇ ਬੇਨਤੀ ਆ, ਜਿਹੜੇ ਮੇਰੇ ਭਰਾ ਵਾ, ਜਿਹੜੇ ਸਾਡੀ ਮਦਦ ਕਰਨਾ ਚਾਹੁੰਦੇ ਆ, ਨੰਬਰ ਮੈਂ ਸਕਰੀਨ ਤੇ ਦਿੱਤੇ ਆ, ਆ ਕੇ ਵੀ ਤੁਸੀਂ ਵੇਖ ਸਕਦੇ ਆ, ਵਿਜ਼ਿਟ ਕਰ ਸਕਦੇ ਆ। ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ, ਪਿੰਡ ਘੜਕਾ, ਚੋਲਾ ਸਾਹਿਬ ਦੇ ਨਾਲ ਮੁੰਡਿਆ ਪਿੰਡ ਜਿਹੜਾ ਬਾਬਾ ਬੰਤਾ ਜੀ ਦਾ ਪਿੰਡ, ਜਿਹੜੇ ਕਥਾ ਕਰਦੇ ਉਹਨਾਂ ਦੇ ਪਿੰਡ ਦੇ ਨਾਲ ਹੀ ਸਾਡਾ ਪਿੰਡ ਵਾ। 1% ਨਹੀਂ ਹੁੰਦਾ ਕਿ ਇੱਥੇ ਮਦਦ ਆਈ। ਜੇ ਕੋਈ ਮੈਂ ਨਾ ਆਈ ਵੀ ਹੋਵੇ ਸਾਨੂੰ ਜ਼ਾਹਰ ਕਰ ਸਕਦਾ, ਅਸੀਂ ਕਿਸੇ ਦੇ ਕੋਲੋਂ 1 ਰੁਪਈਏ ਦੀ ਵੀ ਸਾਨੂੰ ਮਦਦ ਆਈ ਹੋਵੇ। ਜਿਹੜੀ ਜੇ ਕੋਈ ਦੇ ਕੇ ਗਿਆ ਤਾਂ ਪਿੱਛੇ ਦੀ ਪਿੱਛੇ ਗਬਨ ਹੋਈ ਆ। ਇੱਥੇ ਕਿਸੇ ਦੀ ਮੈਂ ਨਾ ਵੀ ਜੇ ਤੁਸੀਂ ਕਿਸੇ ਨੇ ਵੀ ਮਦਦ ਕਰਨੀ ਆ ਨਾ, ਤੇ ਉਹ ਬਾਏ ਹੈਂਡ ਆਣ ਕੇ ਕਰੋ, ਆ ਕੇ ਆਪ ਵੇਖ ਕੇ ਕਰੋ, ਵਿਜ਼ਿਟ ਕਰੋ। ਬਹੁਤ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਮਦਦ ਕੀਤੀ ਜਾਵੇ, ਸਾਡੀਆਂ ਫਸਲਾਂ ਜਿਹੜੀਆਂ ਦੁਬਾਰਾ ਤੋਂ ਇਹ ਜਿਹੜੀਆਂ ਪੈਲੀਆਂ ਵਾ ਉਪਜਾਊ ਹੋ ਸਕਣ। ਆਹ ਵੇਖੋ 80 ਫੁੱਟ ਘੱਟੋ ਘੱਟ ਡੂੰਘਾ ਪੈ ਗਿਆ ਇੱਥੇ ਡੂੰਘ ਆਹ ਐਂ ਦੀ ਦਰਿਆ ਹੋ ਚੁੱਕਾ ਤੇ ਆਹ ਘੁੰਮਣ ਘੇਰੀ ਆ। ਇੱਥੇ ਘੱਟੋ ਘੱਟ 80 ਫੁੱਟ ਦਾ ਜਿਹੜਾ ਵੰਝ ਵਾ ਉਹ ਇੱਥੇ ਨਹੀਂ ਲੱਗਦਾ। ਇੱਕ ਮੌਤ ਵਾ ਇਹ ਜ਼ਮੀਨ ਹੀ ਸਾਡੀ, ਐਡਾ ਸੋਹਣਾ ਝੋਨਾ ਸੀ ਇਹਦੇ ਵਿੱਚ, ਪਰ ਅੱਜ ਉਹ ਮਿੱਟੀ ਹੋ ਚੁੱਕੀ ਆ। ਬੇਨਤੀ ਆ ਵੀ ਸਾਡੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਾ, ਸਾਰਿਆਂ ਨੂੰ ਕਿਹਾ, ਕੋਈ ਕਹਿੰਦਾ ਮੈਂ ਇੱਧਰ, ਕੋਈ ਇੱਧਰ।
ਸਾਰਾ ਕੁਝ ਖਤਮ ਹੋ ਗਿਆ ਇਧਰੋਂ ਦੇ। ਇੱਧਰ ਆਓ ਕੀਰਤ, ਓਏ ਹੋਏ ਹੋਏ ਹੋਏ, ਆਹ ਤੋਂ ਨਿਕਲ ਰੋਣ ਨਿਕਲਦੇ ਆ ਪੈਲੀਆਂ ਵੇਖ ਕੇ। ਓਏ ਬੜਾ ਚਾਚਾ ਕੰਮ ਖਰਾਬ ਹੋ ਗਿਆ ਯਾਰ।
ਇੱਥੇ ਲੱਗੇ ਤਾਂ ਨਹੀਂ, ਆਹ ਤਾਂ ਭਰੇ ਨਹੀਂ ਸੀ ਤੋੜੇ, ਪਹਿਲਾਂ ਅਸੀਂ ਉੱਥੇ ਲਾਉਂਦੇ ਰਹੇ।
ਆਹ ਵੇਖੋ ਸਾਡੀਆਂ ਜ਼ਮੀਨਾਂ ਕਿੱਥੋਂ ਅਸੀਂ ਇਹਦੇ ਵਿੱਚ ਮੇਰੇ ਹਿਸਾਬ ਨਾਲ 2 ਸਾਲ ਨਹੀਂ ਫਸਲ ਹੋਣੀ ਵੀਰ ਜੀ। ਬਹੁਤ ਜ਼ਿਆਦਾ ਮਾੜਾ ਹਾਲਾਤ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਸਾਡੇ ਇਹਦੇ ਵਿੱਚ। ਬੜਾ ਰਾਜੂ ਭਾ ਰਗੜੇ ਗਏ ਯਾਰ ਕੀ ਫਸਲ ਦਾ ਵੀ ਸਾਨੂੰ ਦੁੱਖ ਨਹੀਂ, ਫਸਲ ਮਾਰੀ ਗਈ ਆ। ਹੁਣ ਅਸੀਂ ਕਿੱਥੋਂ ਪੱਧਰੀਆਂ ਕਰਾਂਗੇ ਕੁੜੀ, ਇੱਕ ਇੱਕ ਘਰ ਕਿੱਥੋਂ ਕਰ ਲਾਂਗੇ? ਮੈਂ ਨਾ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ, ਸਾਡੀ ਮਦਦ ਕੀਤੀ ਜਾਵੇ। ਆਹ ਵੇਖੋ, ਆਹ ਵੇਖੋ, ਅਜੇ ਵੀ ਸਾਡੀਆਂ ਪੈਲੀਆਂ ਵਿੱਚੋਂ ਦੀ ਪਾਣੀ ਵਗਣ ਦਿਆ, ਜਿਹਦਾ ਕਦੇ ਨਾਂ ਨਿਸ਼ਾਨ ਨਹੀਂ।
ਆ ਵੇਖੋ ਰੇਤਾ ਸਾਡੇ ਪਈ ਆ ਤੇ ਜੇ ਅਸੀਂ ਰੇਤਾ ਕੱਢਣੇ ਨਾ, ਸਾਡੀਆਂ ਟਰਾਲੀਆਂ ਟਰੈਕਟਰ ਉਸ ਵੇਲੇ ਪੁਲਿਸ ਵਾਲੇ ਘੇਰ ਕੇ ਲੈ ਜਾਂਦੇ ਆ, ਪਰਚੀਆਂ ਲਾ ਦਿੰਦੀ ਸਰਕਾਰ, ਪਰਚੀਆਂ ਲਾ ਦਿੰਦੀ ਆ।
ਕੋਈ ਨਾਕਿਆ ਇੱਥੇ ਪੁਲਿਸ ਵਾਲੇ ਫੜ ਲੈਂਦੇ।
ਇੰਨੀ ਰੇਤਾ ਅਸੀਂ ਕਿੱਧਰ ਕੱਢ ਕੇ ਸੁੱਟੀਏ?
ਇੱਕ ਦਿਨ 5 ਫੁੱਟ ਰੇਤਾ ਤੁਸੀਂ ਦੱਸੋ ਪੈਲੀ ਦੇ ਵਿੱਚੋਂ ਜੇ ਇੱਕ ਟਰਾਲਾ ਆਪਾਂ ਕੱਢਦੇ ਕਿ ਨਹੀਂ, ਮੇਰੇ ਹਿਸਾਬ ਨਾਲ ਉਹਦੇ ਵਿੱਚੋਂ ਇਹ ਅੱਧਾ ਮਰਲਾ ਕੀ ਪੌਣਾ ਮਰਲਾ ਵੀ ਕਿਤੇ ਇੱਥੋਂ ਰੇਤਾ ਨਹੀਂ, ਤੇ ਜੇ ਸਾਰੀ ਰੇਤਾ ਚਕਾਈਏ ਤੇ ਇਹਨੂੰ ਤੇ 2 ਸਾਲ ਲੱਗ ਜਾਣੇ ਪੈਲੀ ਦੇ ਵਿੱਚੋਂ ਰੇਤਾ ਚਕਾਉਣ ਤੇ। ਸਾਡੀ ਮਦਦ ਕੀਤੀ ਜਾਵੇ। ਮੈਂ ਆਪਦੇ ਭਰਾਵਾਂ ਨੂੰ ਬੇਨਤੀ ਕਰਦਾ, ਬਹੁਤ ਮਾੜੇ ਹਾਲਾਤ ਇੱਧਰ ਸਾਡੇ, ਬਹੁਤ ਜ਼ਿਆਦਾ ਮਾੜੇ ਹਾਲਾਤ। ਪੈਲੀਆਂ ਵੇਖੋ ਸਾਡੀਆਂ।
ਜਿਹੜਾ ਆਉਂਦਾ ਬਾਊ ਉੱਪਰ ਨੂੰ ਤੁਰਿਆ ਆਉਂਦਾ।
ਹਾਂ, ਉਧਰ ਇੱਕ ਪਿੰਡ ਨੂੰ ਸਾਰੇ ਹੋਈ ਜਾਂਦੇ ਆ। ਆਹ ਤੇ ਵੇਖੋ ਜਿਹੜੇ 22 ਪਿੰਡ ਇੱਧਰ ਬਰਬਾਦ ਹੋ ਚੁੱਕੇ ਆ। ਵੇਖੋ ਪਹਿਲਾਂ ਸਾਡੇ ਕੀ ਹਾਲਾਤ ਆ। ਆਹ ਵੇਖੋ, ਆਹ ਸਾਡੀ ਜ਼ਮੀਨ ਕੀ ਇਹਦੇ ਪੱਲੇ ਰਿਹਾ। ਆਹ 5 ਫੁੱਟ ਤੋਂ ਜ਼ਿਆਦਾ ਰੇਤਾ ਪਿਆ, ਇਹ ਕਿੱਥੋਂ ਚੁੱਕ ਲਾਂਗੇ ਅਸੀਂ?